ਖੂੰਟਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲ ਹਮਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ। ਓ
ਜੀ ਸਰਪੰਚ ਸਾਹਿਬ, ਵਿਸਾਖੀ ਦੇ ਸ਼ੁਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕਰਮ ਸਿੰਘ, ਸਰਪੰਚ ਬਸਤੀ ਬਾਜੀਗਰ ਥਿੰਦ ਤੋਂ। ਇਲਾਕਾ ਨਿਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈ ਹੋਵੇ। ਨੌਜਵਾਨਾਂ ਨੂੰ ਵੀ ਲੱਖ ਲੱਖ ਵਧਾਈ ਹੋਵੇ। ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਨੂੰ ਉਹਨਾਂ ਮਾੜਿਆਂ ਰਾਹਾਂ ਤੋਂ ਬਚਾ ਕੇ ਰੱਖੇ, ਜਿਨ੍ਹਾਂ ਰਾਹਾਂ ਤੋਂ ਤੁਹਾਡੇ ਭੈਣ ਭਰਾ ਤੇ ਸਮੁੱਚੀ ਸਰਕਾਰ ਤੁਹਾਨੂੰ ਕੱਢ ਰਹੀ ਆ, ਤੇ ਦੁਬਾਰਾ ਉਸ ਸੰਗਤ ਵਿੱਚ ਦੇ ਨਾ ਬੈਠੋ। ਤੇ ਸਮੁੱਚੀ ਮੇਰੀ ਗ੍ਰਾਮ ਪੰਚਾਇਤ ਬਸਤੀ ਬਾਜੀਗਰ ਥਿੰਦ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ। ਧੰਨਵਾਦ।